ਸਵਾਗਤ ਹੈ ਦੋਸਤੋ Jita Stud Farm blog ਦੇ ਉੱਤੇ। ਤੇ ਅੱਜ 28 ਫਰਵਰੀ ਦੇ ਦਿਨ ਦਾ ਮਾਹੌਲ ਦਿਖਾਉਂਦੇ ਹਾਂ ਆਪਾਂ ਤੁਹਾਨੂੰ। ਆਹ ਬਾਹਰਲੀ ਸਾਈਡ ਆ ਦੋਸਤੋ, ਮੰਨ ਲਓ ਇੱਧਰ ਜ਼ਿਆਦਾ ਤਾਂ ਘੋੜੇ ਆਏ ਹੁੰਦੇ ਆ ਤੇ ਹਜੇ ਤਾਈਂ ਤਾਂ ਮੰਨ ਲਓ ਇੱਧਰ ਤਕਰੀਬਨ 10% ਹੀ ਅੱਗੇ ਨਾਲੋਂ ਆਇਆ ਜਾਨਵਰ, ਵਿਹਲਾ ਹੀ ਪਿਆ ਸਾਰਾ ਸਿਸਟਮ। ਤੇ ਆਹ ਮੰਡੀ ਦੇ ਆਪਾਂ ਵਿੱਚ ਦੀ ਹੋ ਜਾਂਦੇ ਆ, ਵਿੱਚ ਦੀ ਗੇੜਾ ਮਰਾ ਦਿੰਦੇ ਆ ਤੁਹਾਡਾ। ਉਰਾਂ ਆਉਣੇ ਧੂਰਕੋਟ ਵਾਲੇ ਜਾਨਵਰ ਸਿਕੰਦਰ, ਨਵਾਬ ਤੇ ਮੇਰੇ ਹਿਸਾਬ ਨਾਲ ਇੱਕ ਬੱਚਾ ਬਾਈ ਹੁਣਾਂ ਕੋਲ ਏਕਰਾਜ। ਹਜੇ ਟੈਂਟ ਟੁੰਟ ਦਾ ਸਾਰੇ ਵਿਹਲੇ ਪਏ ਆ, 28 ਫਰਵਰੀ ਹੋ ਗਈ ਅੱਜ। ਲਿਆ ਬਾਈ ਹੁਣੇ ਕਹਿੰਦੇ ਸਾਡੇ ਨੇ ਮਾਰਾ। ਕਿਹੜਾ ਪਿੰਡ ਆ ਬਾਈ ਤੇਰਾ?
ਬਾਈ, ਅਸੀਂ ਹੁਸ਼ਿਆਰਪੁਰੋਂ ਆਏ ਆ, ਪਿੰਡ ਹਰਦੋ ਖਾਨਪੁਰ।
ਵੇਚਣ ਵਾਸਤੇ ਆਏ ਆ?
ਹਾਂਜੀ, ਹਾਂਜੀ ਭਾਈ।
ਸਾਡਾ ਭੱਜਦਾ ਤੂੰ ਕੈਮਰੇ ਤੋਂ ਦੂਰ ਨੂੰ।
ਭਾਈ, ਕਿਹੜੇ ਚੈਨਲ ਤੇ ਪਾਣੀ ਆ?
Jita Stud Farm ਵੀਰੇ। ਸ਼ੇਰ ਦਿਲ ਤੇ ਦਿਲਰਾਜ। ਚੱਲ ਬਾਈ। ਪਾਬਲੋ। ਤੇ ਆਹ ਸਾਈਡ ਤਾਂ ਮੇਰੇ ਹਿਸਾਬ ਨਾਲ ਦੋਸਤੋ ਵਿਹਲੀ ਪਏ ਆ ਹਜੇ ਟੈਂਟ ਜੀ। ਐਂ ਦੀ ਹੋ ਚੱਲੀ ਆ। ਕੀ ਹਾਲ ਆ ਬਾਈ? ਲਿਆਂਦੇ ਨੀ ਜਾਨਵਰ ਹਜੇ? ਬਸ ਧੰਨਵਾਦ ਜੀ। ਆ ਮੰਨ ਲਓ ਅੱਜ ਆ ਜਾਣਗੇ ਘੋੜੇ ਆ ਜਿਹੜੇ, ਉਹ ਅੱਜ ਆ ਜਾਣੇ ਆ। ਤੇ ਮੇਲਾ ਤਾਂ ਜਮਾਂ ਹੀ ਵਿਹਲਾ ਪਿਆ ਇੱਕ ਹਿਸਾਬ ਦਾ। ਅੱਗੇ ਵੇਚਣ ਵਾਲਾ ਮਾਲ ਵੀ ਥੋੜਾ ਹੀ ਆਇਆ ਹੋਇਆ ਹਜੇ।
ਓਏ, ਗਲਤ ਕਰਤਾ ਕੰਮ ਕਰ। ਇਹ
ਹਜੇ ਅੱਜ ਤਾਂ ਮੰਨ ਲਓ ਹੁਣ ਆਪਾਂ ਸੇਲ ਵਾਲੇ ਪਾਸੇ ਨੂੰ ਚੱਲ ਵੜਦੇ ਆਂ। ਵਿਕਣ ਵਾਲਾ ਮਾਲ ਤਾਂ ਆਇਆ ਜਿਹੜਾ ਘੋੜੇ ਘਾੜੇ ਤਾਂ ਹਜੇ ਅੱਜ ਭਾਵੇਂ ਦੁਪਹਿਰੋਂ ਬਾਅਦ ਆ ਜਾਣ, ਹਜੇ ਤਾਈਂ ਤਾਂ ਵਿਹਲਾ ਪਿਆ। ਆਹ ਫਿਰਦਾ ਨੂਨੀ। ਆਹ ਸੇਲ ਵਾਲੇ ਜਾਨਵਰ ਚੱਲ ਪਏ ਮੰਨ ਲਓ ਹੁਣ। ਆਹ ਦੀ ਹੋ ਚੱਲੀਏ ਪਾਣੀ ਤੋਂ ਪਾਣੀ।
ਜਿੰਨੀ ਮਰਜ਼ੀ ਲੰਮੀ ਕਰ ਲਓ, ਉਹ 2%।
ਆਹ ਸੇਲ ਵਾਲੇ ਜਾਨਵਰ ਸਾਰੇ। ਕੱਲ ਮੂਹਰਲੇ ਦੋ ਸ਼ੈੱਡਾਂ ਦੀ ਤਾਂ ਆਪਾਂ ਵੀਡੀਓ ਬਣਾਤੀ, ਹੁਣ ਮਗਰਲੇ ਵਿੱਚ ਦੀ ਨਹੀਂ ਚੱਲੀਏ।
ਮੇਲਾ ਤਾਂ ਬਸ ਮੇਰੇ ਹਿਸਾਬ ਨਾਲ 5 ਮਿੰਟਾਂ 'ਚ ਹੀ ਸਾਰਾ ਸਾਰਾ ਕਵਰ ਹੋ ਗਿਆ। ਜਾਨਵਰ ਹੈ ਹੀ ਨਹੀਂ ਸੇਲ ਵਾਲਾ ਇੰਨਾ, ਜਾਨਵਰ ਹੀ ਨਹੀਂ ਖੜਾ, ਥੋੜੀ ਖੜੇ ਆ ਜਾਨਵਰ। ਸੰਧੂ ਸਾਮਪੁਰੀਆ Stud Farm. ਬਸ ਆ ਤਿੰਨ ਸੈੱਡ ਜਿਹਨਾਂ ਸੇਲ ਵਾਲੇ ਜਾਨਵਰ ਆ। ਆ ਖੜਾ ਬੂਟਾ, ਬੰਦਾ ਨਵਾਉਣ ਭੇਜ ਚੱਲਿਆ ਹੈ।
ਆ ਮੁੰਡਾ ਸਫਾਈ ਕਰੀ ਜਾਂਦਾ।
ਨਹੀਂ, ਅੱਜ ਤਾਂ ਵੀ ਆ ਬਸ਼ੇਰੀ ਜਾ ਵੜੂ, ਸੇਲ ਹੋ ਜੂ। ਅੱਜ ਗਗਨ ਆਪ ਝਾੜਨ ਲੱਗਿਆ
ਤੂੰ ਯਾਰ ਮੇਰੀ ਵੀਡੀਓ ਬਣਾ ਯਾਰ, ਘੋੜੀਆਂ ਦੀ ਰਹਿਣ ਦੇ, ਘੋੜੀਆਂ ਦੀ ਰਹਿਣ ਦੇ, ਮੇਰੀ ਬਣਾ।
ਹੈ। ਤੇਰੀ ਬਣਾ ਦਈਏ, ਲੈ ਚੱਲੀ ਜਾਂਦੀ ਹੈ ਬੋਲ ਪਾ ਵਿੱਚ।
ਹੋਰ ਮੇਰੀ ਬਣਾ। ਆ ਬੋਲਣਾ ਕੀ ਆ, ਆਪਣੀਆਂ ਵਿਕਾਊ ਹੈਗੀਆਂ ਆ। ਚੇਤਕ ਦਾ ਉਹ ਕੱਲਾ ਵਾਲੀ ਦੀ ਆ, ਉਹ ਅਰਜਨ ਦੀ ਆ।
ਬਸ ਆ ਬਸ਼ੀਰਾ ਕਿਹੜੇ ਦਾ ਤੇ ਉਹ ਸਿਰੇ ਵਾਲਾ ਅਰਜਨ ਦੀ ਤੇ ਆ ਵਿਚਾਲਰ ਲਈ।
ਵਿਖਾ ਆਸਮਾ ਬਸ਼ੇਰਾ ਵਿਖਾ ਬਸ਼ੇਰੀ ਵਿਖਾ। ਇਹ ਚੇਤਕ ਦਾ, ਉਹ ਅਰਜਨ ਦੀ ਕੱਟੀ ਆ। ਇਹਦਾ ਨਹੀਂ ਪਤਾ, ਉਹ ਵਿੱਚ ਕੱਟੀ ਸੀਗੀ, ਸ਼ੇਰੀ ਜੀ ਵੇਚੀ ਸੀ, ਉਹਦੇ ਵਿੱਚ ਕੱਟੀ ਸੀ। ਉਹ ਢਿੱਲੋਂ ਦਾ, ਉਹ ਢਿੱਲੋਂ ਦਾ।
ਵਧੀਆ ਜੀ ਵਧੀਆ। ਤੇ ਯੂਪੀ ਵਾਲੇ ਆਏ ਹੋਏ ਆ, ਦੋ ਸੈੱਟ ਉਹਨਾਂ ਦੇ ਆ। ਆ ਹੁਣ ਤੁਹਾਨੂੰ ਉਹਨੇ ਜਰਮਨ ਵੀ ਆਇਆ ਸੇਲ ਹੋਣੇ। ਹਜੇ ਆਪਣੇ ਵਾਲੇ ਲਾਈਨ 'ਚ ਹੈਗੇ ਆ ਜਾਨਵਰ ਆਏ ਹੋਏ। ਤੇ ਆਹ ਲੈ ਲਿਆ ਇਹਨਾਂ ਨੇ, ਲੈ ਲਿਆ, ਲੈ ਲਈਏ। ਆ ਗਿਆ ਉਧਰ ਹੀ ਬਣਾ ਲਿਆ। ਹਾਂ, ਤੂੰ ਲੱਭਿਆ ਹੀ ਨਹੀਂ, ਲਾਪਤਾ ਹੋਇਆ ਫਿਰਦਾ। ਮੇਲਾ ਇਸ ਵਾਰ ਭਰਿਆ ਨਹੀਂ ਜਾਂਦਾ, ਮਾਲ ਆਇਆ ਨਹੀਂ ਇਸ ਵਾਰ ਇਹਨਾਂ।
ਮਾਲ ਆਇਆ ਹੀ ਨਹੀਂ।
ਹੁਣ ਫਿਰ ਕਿਤਨੇ ਲੈ ਲਈਏ?
ਆ ਇਹਨਾਂ ਦੇ ਖਰੀਦੇ ਹੋਏ ਜਾਨਵਰ ਆ ਸਾਰੇ ਖੜੇ ਹੈ। ਉਮੀਦ ਹੈ ਮੇਲਾ ਤੇਜ਼ ਆ ਜਾਂ ਮੰਦਾ? ਮੇਲਾ ਤੇਜ਼ ਹੈ, ਪੂਰਾ ਤੇਜ਼ ਆ।
मेला तेज है खूब, वो फुल तेज है।
ਕਿਤਨੇ ਲੈ ਲਈਏ? ਕਿਤਨੇ ਲੈ ਲਈਏ?
ले लिए 4-5 लाख।
ਕਿਤਨੇ ਲੈਣੇ ਹੈ?
लेने गाड़ी भरनी है, जब मिलेगा भाव का तो लेंगे, नहीं मिलेगा तो कोई बात नहीं।
ਨਹੀਂ ਤਾਂ ਇਤਨੇ ਲੈ ਜਾਣੇ।